ਨਾਭਾ ਦੀ ਅਨਾਜ ਮੰਡੀ ਦੇ ਵਿੱਚ ਉਦੋਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਬੈਂਕ ਦੀ ਕੈਸ਼ ਵੈਨ ਆ ਕੇ ਗੇਟ ਦੇ ਕੋਲ ਰੁਕੀ ਤਾਂ ਮੌਕੇ ਤੇ ਸਿਕਿਉਰਿਟੀ ਗਾਰਡ ਦੀ ਬੰਦੂਕ ਧਰਤੀ ਤੇ ਡਿੱਗ ਗਈ ਅਤੇ ਮੌਕੇ ਤੇ ਬੰਦੂਕ ਦੇ ਵਿੱਚੋਂ ਗੋਲੀ ਨਿਕਲ ਕੇ ਸਾਹਮਣੇ ਖੜੇ ਟਰੈਕਟਰ ਦੇ ਟਾਇਰ ਵਿੱਚ ਜਾ ਵੱਜੀ ਅਤੇ ਮੌਕੇ ਤੇ ਹੀ ਟਾਇਰ ਦੀ ਹਵਾ ਨਿਕਲ ਗਈ, ਜਿਸ ਕਰਕੇ ਇਹ ਘਟਨਾ ਵਾਪਰੀ ਹੈ। ਦੱਸ ਦਈਏ ਕਿ ਮੌਕੇ ਤੇ ਪੁਲਿਸ ਦੇ ਵੱਲੋਂ ਵੀ ਇਸ ਘਟਨਾ ਸਥਲ ਤੇ ਜਾ ਕੇ ਉਸ ਦਾ ਜਾਇਜ਼ਾ ਲਿਆ ਗਿਆ ਤੇ ਜਦੋਂ ਕਿ ਬੈਂਕ ਮੈਨੇਜਰ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਟਾਲ ਮਟੋਲ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਸਿਕਿਉਰਿਟੀ ਗਾਰਡ ਨੇ ਦੱਸਿਆ ਕਿ ਮੇਰੇ ਹੱਥ ਦੇ ਵਿੱਚ ਬੰਦੂਕ ਛੁੱਟ ਕੇ ਧਰਤੀ ਤੇ ਡਿੱਗੀ ਅਤੇ ਬੰਦੂਕ ਦੇ ਵਿੱਚੋਂ ਗੋਲੀ ਨਿਕਲ ਕੇ ਸਾਹਮਣੇ ਖੜੇ ਟਰੈਕਟਰ ਦੇ ਟਾਇਰ ਵਿੱਚ ਜਾ ਵੱਜੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਨੁਕਸਾਨ ਹੋਇਆ ਹੈ, ਮੈਂ ਪੰਜ ਹਜ਼ਾਰ ਰੁਪਏ ਦੇ ਦਿੱਤੇ ਨੇ। ਉਧਰ ਜਦੋਂ ਇਸ ਸੰਬੰਧੀ ਟਰੈਕਟਰ ਮਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਗੋਲੀ ਸਿਕਿਉਰਿਟੀ ਗਾਰਡ ਦੀ ਬੰਦੂਕ ਦੇ ਵਿੱਚੋਂ ਨਿਕਲ ਕੇ ਮੇਰੇ ਟਰੈਕਟਰ ਦੇ ਟਾਇਰ ਵਿੱਚ ਵੱਜੀ ਹੈ, ਇਸ ਕਰਕੇ ਉਹਨਾਂ ਨੇ ਮੈਨੂੰ ਪੰਜ ਹਜ਼ਾਰ ਰੁਪਏ ਦਿੱਤੇ ਨੇ ਤੇ ਸਾਡਾ ਸਮਝੌਤਾ ਹੋ ਗਿਆ। ਇਸ ਮੌਕੇ ਤੇ ਜਾਂਚ ਅਧਿਕਾਰੀ ਚਮਕੌਰ ਸਿੰਘ ਨੇ ਵੀ ਦੱਸਿਆ ਕਿ ਸਿਕਿਉਰਿਟੀ ਗਾਰਡ ਦੀ ਬੰਦੂਕ ਦੇ ਵਿੱਚੋਂ ਗੋਲੀ ਚੱਲੀ ਸੀ ਅਤੇ ਸਿਕਿਉਰਿਟੀ ਗਾਰਡ ਦੇ ਵੱਲੋਂ ਪੰਜ ਹਜ਼ਾਰ ਰੁਪਏ ਟਰੈਕਟਰ ਦੇ ਮਾਲਕ ਨੂੰ ਦਿੱਤੇ ਗਏ ਨੇ ਤੇ ਉਹਨਾਂ ਦਾ ਸਮਝੌਤਾ ਹੋ ਗਿਆ। ਗਨੀਮਤ ਇਹ ਰਹੀ ਹੈ ਕਿ ਮੰਡੀ ਦੇ ਵਿੱਚ ਕਣਕ ਦੇ ਸੀਜ਼ਨ ਦੇ ਦੌਰਾਨ ਕਿਸਾਨਾਂ ਦੇ ਵਿੱਚ ਚਹਿਲ ਪਹਿਲ ਬਹੁਤ ਰਹਿੰਦੀ ਹੈ ਤੇ ਜੇਕਰ ਕਿਤੇ ਹੋਰ ਗੋਲੀ ਲੱਗ ਜਾਂਦੀ ਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ ਅਤੇ ਮੌਕੇ ਤੇ ਸਿਕਿਉਰਿਟੀ ਗਾਰਡ ਨੇ ਟਰੈਕਟਰ ਦੇ ਮਾਲਕ ਨੂੰ ਪੰਜ ਹਜ਼ਾਰ ਰੁਪਏ ਦੇ ਕੇ ਆਪਣਾ ਖਹਿੜਾ ਛੁਡਵਾ ਲਿਆ।
ਨਾਮ ਹੈ ਜੀ ਆਪ ਜੀ ਦਾ?
ਜਗਤਾਰ ਸਿੰਘ ਜੀ।
ਤੁਸੀਂ ਬੈਂਕ 'ਚ ਇੱਥੇ ਸਿਕਿਉਰਿਟੀ ਮੁਲਾਜ਼ਮ ਹੋ?
ਹਾਂਜੀ ਹਾਂਜੀ।
ਕੀ ਹੋਇਆ ਜਦੋਂ ਕੈਸ਼ ਵੈਨ ਆਈ ਸੀ?
ਮੈਂ ਉਰੇ ਬੈਠਾ ਸੀ ਅੰਦਰ ਜੀ, ਜਿੱਥੇ ਮੈਂ ਹੁਣ ਖੜਾ ਦੇਖੀ ਖੜਾ ਜੀ, ਬੈਂਕ ਵਿੱਚ ਬੈਠਾ ਜੀ। ਜਦ ਬਾਹਰ ਉਹ ਰਫਲ ਗਿਰ ਕੇ ਉਹਨਾਂ ਦਾ ਫਾਇਰ ਹੋ ਗਿਆ।
ਅੱਛਾ ਜੀ, ਉਹ ਉੱਥੇ ਕੈਸ਼ ਵੈਨ ਨਾਲ ਮੁਲਾਜ਼ਮ ਸੀ ਜਿਹੜਾ, ਉਹਦੇ ਤੋਂ ਹੋ ਗਿਆ?
ਹਾਂ, ਜਿਹੜੇ ਕੈਸ਼ ਵੈਨ ਨਾਲ ਆਏ ਤੇ ਮੁੰਡੇ ਉਹਨਾਂ ਤੋਂ।
ਕੀ ਰਫਲ ਗਿਰ ਗਈ ਜਾਂ ਕਿਵੇਂ ਹੋਇਆ?
ਗਿਰੀ ਹੈ, ਗਿਰੀ ਹੈ ਰਫਲ।
ਅੱਛਾ, ਲੱਗੀ ਕਿਹਦੇ 'ਚ?
ਉਹ ਟਰੈਕਟਰ ਦੇ ਟਾਇਰ 'ਚ ਲੱਗੀ ਜੀ।
ਅੱਛਾ, ਉਹਨਾਂ ਨਾਲ ਕੀ ਸਮਝੌਤਾ ਹੋ ਗਿਆ ਉਹਨਾਂ ਦਾ ਕੈਸ਼?
ਉਹਨਾਂ ਦਾ ਸਮਝੌਤਾ ਹੋ ਗਿਆ ਉਹਨਾਂ ਦਾ ਆਪਸ ਵਿੱਚ ਹੀ, ਉਹਨਾਂ ਨੇ ਪੰਜ ਹਜ਼ਾਰ ਰੁਪਏ ਲੈ ਲਿਆ ਸਾਡੇ।
ਅੱਛਾ ਜੀ।
ਹਾਂਜੀ, ਦੱਸੋ।
ਪੁਲਿਸ ਆਈ ਸੀ ਪੜਤਾਲ ਕਰਨ ਬੈਂਕ 'ਚ?
ਪੁਲਿਸ ਤਾਂ ਆਈ ਹੈ ਜੀ।
अच्छा जी, कौन से बैंक में मैनेजर हो आप?
Punjab and Sind Bank N G M Nabha.
क्या बात हुई आज यहाँ बैंक के बाहर?
तो बैंक के बाहर क्या हुआ पता नहीं, ब्रांच में ऐसे कोई वारदात नहीं हुई।
कैसी वारदात?
कुछ भी नहीं हो रहा।
हमको पता चला कि बैंक के बाहर गोली चली है।
सब मुझे कोई कुछ नहीं पता है।
आपके गनमैन की तरफ से या सिक्योरिटी अफसर की तरफ से तो कुछ नहीं हुआ?
नहीं।
ਕੀ ਹੋਇਆ? ਥੋੜੇ ਟਰੈਕਟਰ ਟਰਾਲੀ ਲੈ ਕੇ ਆ ਰਹੇ ਸੀ।
ਇਹ ਕੈਸ਼ ਵਾਲੀ ਗੱਡੀ ਆਈ ਤੀ, ਉਹ ਤੋਂ ਰਾਫਲ ਕਰਕੇ ਗੋਲੀ ਲੱਗੀ ਟਾਇਰ 'ਚ।
ਅੱਛਾ।
ਤੇ ਉਹਨਾਂ ਦਾ ਸਾਡਾ ਸਾਡਾ ਸਮਝੌਤਾ ਹੋ ਗਿਆ ਉਹਨਾਂ ਨਾਲ।
ਕੀ ਸਮਝੌਤਾ ਹੋਇਆ ਤੁਹਾਡਾ?
ਉਹਨਾਂ ਨੇ ਸਾਨੂੰ ਟਾਇਰ ਲੈ ਕੇ ਦਿੱਤਾ ਨਵਾਂ ਜੀ।
ਕਿੰਨੇ ਪੈਸੇ ਲ- ਦਿੱਤੇ ਨੇ?
ਹਾਂ, ਪੰਜ ਹਜ਼ਾਰ ਦਾ ਟਾਇਰ ਲੈ ਕੇ ਦਿੱਤਾ ਜਾਨੀ ਜਿੰਨੇ ਦਾ ਪਿਆ ਆਇਆ।
ਗੋਲੀ ਇੱਕ ਟਾਇਰ ਤੇ ਲੱਗੀ ਹੈ, ਦੋ ਤੇ?
ਇੱਕ ਦੀ ਲੱਗੀ ਤੀ।
ਤੁਸੀਂ ਟਰੈਕਟਰ ਟਰਾਲੀ ਕਿੱਥੋਂ ਲੈ ਕੇ ਆ ਰਹੇ ਸੀ?
ਮੰਡੀ 'ਚ ਕਣਕ ਲਾ ਕੇ ਆਏ ਸੀ ਮੈਂ ਤਾਂ ਜੀ।
ਜੇ ਤੁਹਾਡੇ ਟਰੈਕਟਰ ਟਰਾਲੀ ਤੇ ਨਾ ਲੱਗਦੀ, ਇੱਥੇ ਬੱਚੇ ਫਿਰ ਰਹੇ ਨੇ, ਲੇਬਰ ਐ ਇੰਨੀ, ਆਮ ਲੋਕ ਜਾ ਰਹੇ ਨੇ, ਸੀਜ਼ਨ ਚੱਲ ਰਿਹਾ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ ਸੀ ਤਾਂ ਤੁਹਾਡੇ ਵੀ ਲੱਗ ਸਕਦੀ ਸੀ।
ਇਹਦਾ ਵੀਰੇ ਹੁਣ ਗੰਨ ਮੈਨੂੰ ਚਾਹੀਦਾ ਹੈਗਾ ਵੀ ਆਪਦੀ ਚੀਜ਼ ਸੰਭਾਲ ਕੇ ਰੱਖੇ, ਹੁਣ ਠੀਕ ਨਹੀਂ ਬਈ, ਇਹਦਾ ਗਨਮੈਨ ਨੂੰ ਚਾਹੀਦਾ ਯਾਰ।
ਤੇ ਗਨਮੈਨ ਕਿੱਥੇ ਗਿਆ?
ਗੰਨ ਮੈਂ ਬਾਗੇ ਵੀਰੇ, ਉਹਦਾ ਲੈ ਕੇ ਕੈਸ਼ ਵਾਲੀ ਗੱਡੀ।
ਅੱਛਾ, ਤੁਹਾਨੂੰ ਕਿਵੇਂ ਪਤਾ ਵੀ ਗਿਰ ਕੇ ਲੱਗੀ ਆ ਜਾਂ ਦੂਜੀ ਤਰ੍ਹਾਂ ਚੱਲ?
ਮੈਂ ਦੇਖੀ ਆ ਵੀਰੇ ਯਾਰ, ਰਾਫਲ ਗਿਰਿਆ, ਗਿਰ ਕੇ ਲੱਗਿਆ, ਮੈਂ ਆਪ ਦੇਖਿਆ ਨਾ ਅੱਖਾਂ ਨਾਲ।
ਕਿਹੜੀ ਦਨਾਲੀ ਦੀ ਕਿ ਛੋਟੀ ਸੀ?
ਦਨਾਲੀ ਦੀ ਵੀਰੇ।
ਅੱਛਾ, ਤੁਹਾਡਾ ਸਮਝੌਤਾ ਹੋ ਗਿਆ ਇਹਨਾਂ ਨਾਲ?
ਹਾਂ ਜੀ, ਹਾਂ।
ਕਿਹਨੇ ਕਰਵਾਇਆ?
ਅਸੀਂ ਆਪੇ ਕਰ ਲਏ ਵੀਰੇ, ਕ- ਕਰਾਉਣਾ ਕਿਹਨੇ।
ਅੱਛਾ, ਨਹੀਂ ਪੈਸੇ ਤੁਹਾਨੂੰ ਕੈਸ਼ ਵੈਨ ਵਾਲੇ ਨੇ ਦਿੱਤੇ ਨੇ ਕਿ ਬੈਂਕ ਚੋਂ ਕਿਸੇ ਨੇ?
ਨਾ, ਕੈਸ਼ ਵੈਨ ਵਾਲੇ ਦਿੱਤੇ ਨੇ, ਜਿਹਤੋਂ ਲੱਗਿਆ ਉਹੀ ਦਊਗਾ ਜੀ।
ਅੱਛਾ, ਕਿੱਥੋਂ ਦਾ ਸੀ ਇਹ ਨਹੀਂ ਕੁਝ ਪਤਾ ਤੁਹਾਨੂੰ?
ਨਾ, ਇਹ ਨਹੀਂ ਪਤਾ ਸਾਨੂੰ ਕਿੱਥੇ ਦੇ।
ਕਿ ਅਨਾਜ ਮੰਡੀ ਪੰਜਾਬ and Sind bank branch ਹੈ ਜੀ ਅਨਾਜ ਮੰਡੀ ਦੇ ਵਿੱਚ ਨਾਭੇ। ਕਰੀਬ ਬਾਰਾਂ ਕੁ ਵਜੇ ਉੱਥੇ ਕੈਸ਼ ਵੈਨ ਕੈਸ਼ ਲੈ ਕੇ ਆਈ ਸੀ, ਜਿਨ੍ਹਾਂ ਦੇ ਗਾਰਡ ਤੋਂ ਅਚਾਨਕ ਗਲਤੀ ਨਾਲ ਅਸਲਾ ਥੱਲੇ ਗਿਰ ਗਿਆ। ਅਸਲਾ ਗਿਰਨ ਕਰਕੇ ਗੋਲੀ ਚੱਲ ਗਈ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਸਾਰੇ ਗੋਲੀ ਲੱਗੀ ਜਿੱਥੇ,
ਗੋਲੀ ਉੱਥੇ ਟਰੈਕਟਰ ਖੜਾ ਸੀ, ਉਹਦੇ ਟਾਇਰ 'ਚ ਲੱਗੀ ਸੀ।
ਤੇ ਉਹਨਾਂ ਦਾ ਕੀ ਸਮਝੌਤਾ ਹੋਇਆ?
ਉਹਨਾਂ ਦਾ ਆਪਸ 'ਚ ਨਿਬੜ ਗਿਆ ਜੀ ਉਹਨਾਂ ਨਾਲ।
ਤੇ ਪੁਲਿਸ ਵੱਲੋਂ ਕੋਈ ਪੜਤਾਲ ਵਗੈਰਾ ਕੀਤੀ ਜਾ ਰਹੀ ਹੈ?
ਹਾਂਜੀ, ਪੜਤਾਲ ਕੋਈ ਅਣਗਹਿਲੀ ਨਹੀਂ ਕਿਸੇ ਦੀ ਪਾਈ ਗਈ, ਠੀਕ ਠਾਕ।
Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।